ਇਹ ਲਾਲ ਕਾਰਡ ਕੀ ਹੈ?
ਇਹ ਲਾਲ ਕਾਰਡ ਤੁਸੀਂ ਇਸ ਬੁੱਕਲੇਟ ਵਿੱਚ ਹੋਰ ਪੜ੍ਹ ਸਕਦੇ ਹੋ। ਲਾਲ ਕਾਰਡ ਜੇ ਸਾਡੇ ਪਰਿਵਾਰ ਵਿੱਚ ਕੋਈ ਵੀ ਹੋਏ ਜਿਹਦੇ ਕੋਲ ਇੰਮੀਗ੍ਰੇਸ਼ਨ ਦੇ, ਯੂ ਐਸ ਇੰਮੀਗ੍ਰੇਸ਼ਨ ਦੇ ਪੇਪਰ ਨਾ ਹੋਣ, ਪਾਸਪੋਰਟ ਨਾ ਹੋਏ ਜਾਂ ਹੋਰ ਉਹਨਾਂ ਕੋਲ ਆਪਣੇ ਕੋਈ ਕਾਗਜ਼ ਨਾ ਹੋਣ, ਜਿਵੇਂ ਉਹਨਾਂ ਨੇ ਇੰਮੀਗ੍ਰੇਸ਼ਨ ਲਈ ਅਪਲਾਈ ਨਾ ਕੀਤਾ ਹੋਏ, ਤਾਂ ਉਹਨਾਂ ਲੋਕਾਂ ਲਈ ਖਾਸ ਕਰ ਇਹ ਬੜੀ ਅੱਛੀ ਚੀਜ਼ ਹੈਗੀ ਹੈ ਜੋ ਸਾਨੂੰ ਦਿਖਾਣੀ ਚਾਹੀਦੀ ਹੈ, ਦੇਣੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਆਪਣੇ ਹੱਕਾਂ ਬਾਰੇ ਪਤਾ ਹੋਏ।
ਹਮ।
ਸਾਡਾ ਹੱਕ ਹੈ ਕਿ ਜੇ ਕੋਈ ਇੰਮੀਗ੍ਰੇਸ਼ਨ ਵਾਲਾ ਸਾਨੂੰ ਪੁੱਛੇ ਕਿ ਦਰਵਾਜ਼ਾ ਖੋਲੋ ਜਾਂ ਤੁਸੀਂ ਕਿੱਥੋਂ ਆਏ ਹੋ, ਦੇਖੋ ਇੱਥੇ ਲਿਖਿਆ ਨਾ ਜਿਵੇਂ "What's your name?", ਤੁਸੀਂ ਕਿੱਥੋਂ ਆਏ ਹੋ, ਤੁਹਾਨੂੰ ਤੁਹਾਡੇ ਕਿਸੇ ਵੀ ਪਰਿਵਾਰ ਦੇ ਮੈਂਬਰ ਨੂੰ, ਉਹਨਾਂ ਨੂੰ ਅੰਗਰੇਜ਼ੀ ਆਉਂਦੀ ਵੀ ਹੋਏ, ਨਾ ਆਉਂਦੀ ਹੋਏ, ਜੋ ਮਰਜ਼ੀ ਹੋਏ, ਉਹਨਾਂ ਦਾ ਹੱਕ ਹੈ ਕਿ ਉਹ ਕੋਈ ਜਵਾਬ ਨਾ ਦੇਣ।
hmm. ਹਮ।
ਤੇ ਇਹਦੇ 'ਚ ਅਸਲ 'ਚ ਕਹਿ ਰਹੇ ਹਾਂ ਕਿ ਦਰਵਾਜ਼ਾ ਵੀ ਨਾ ਖੋਲੋ। ਇਨਫੈਕਟ ਆ ਜਿਹੜਾ ਲਾਲ ਕਾਰਡ ਹੈ, ਇਹ ਦਰਵਾਜ਼ੇ ਦੇ ਨੀਚੇ ਤੁਸੀਂ ਖਿਸਕਾ ਦਿਓ ਤਾਂ ਕਿ ਇੰਮੀਗ੍ਰੇਸ਼ਨ ਵਾਲਾ ਦੇਖ ਸਕੇ ਕਿ ਇਸ ਪਰਿਵਾਰ ਨੂੰ, ਇਸ ਘਰ ਨੂੰ ਆਪਣੇ ਹੱਕ ਪਤਾ ਨੇ। ਸੋ ਖਾਸ ਇਹ ਇਹ ਹੱਕ ਕੋਈ ਵੀ ਬੰਦਾ, ਇੱਥੇ ਦੇਖੋ ਰੈੱਡ ਕਾਰਡ ਇੰਗਲਿਸ਼ ਵਿੱਚ ਵੀ ਸਮਝਾਇਆ, ਪੰਜਾਬੀ 'ਚ ਵੀ ਸਮਝਾਇਆ ਇਸ ਬੁੱਕਲੇਟ ਵਿੱਚ। ਤੇ ਰੈੱਡ ਕਾਰਡ ਦਾ ਹੈਗਾ ਕਿ ਕੋਈ ਵੀ ਜਣਾ ਇਹ ਰੈੱਡ ਕਾਰਡ ਵਰਤ ਸਕਦਾ ਅਮਰੀਕਾ ਵਿੱਚ, ਪਰ ਖਾਸ ਕਰਕੇ ਜਿਹੜੇ ਲੋਕਾਂ ਕੋਲ ਕਾਗਜ਼ ਨਾ ਹੋਣ, ਉਹਨਾਂ ਲਈ ਇਹ ਬੜੀ ਅੱਛੀ ਚੀਜ਼ ਹੈਗੀ ਹੈ, ਜਿਹੜੀ ਆਪਸ਼ਨ ਹੈਗੀ ਹੈ, ਵਰਤ ਸਕਦੇ ਹੈ, ਕਿਉਂਕਿ ਫਿਰ ਉਹਨਾਂ ਨੂੰ ਇਹ ਚਿੰਤਾ ਨਹੀਂ ਰਹਿੰਦੀ ਕਿ ਇੱਥੇ ਮੇਰੇ ਕੋਲ ਵਕੀਲ ਨਹੀਂ ਹੈ ਜਾਂ ਮੈਂ ਕੁਝ ਗਲਤ ਤਾਂ ਨਹੀਂ ਕਹਿਤਾ ਜਾਂ ਮੈਂ ਇੰਗਲਿਸ਼ ਨਹੀਂ ਬੋਲਦੀ ਜਾਂ ਕੋਈ ਹੋਰ ਜੇ ਪਰੇਸ਼ਾਨੀ ਜਾਂ ਕੋਈ ਵੀ ਕੁਐਸਚਨ ਹੋਏ, ਜਾਂ ਜਿਨ੍ਹਾਂ ਦੀ ਕੋਈ ਪੁਰਾਣੀ ਲੀਗਲ ਜਾਂ ਕ੍ਰਿਮੀਨਲ ਹਿਸਟਰੀ ਹੋਏ, ਜਿਨ੍ਹਾਂ ਦਾ ਕਿਸੇ ਹੋਰ ਕੋਈ ਉਹਨਾਂ ਦਾ ਕੋਈ ਕੇਸ ਜਾਂ ਹੋਰ ਪੰਗਾ ਪਿਆ ਹੋਏ ਕਦੀ, ਉਹਨਾਂ ਨੂੰ ਚਾਹੀਦਾ ਹੈ ਕਿ ਲਾਲ ਕਾਰਡ ਦੇਣ ਤੇ ਉੱਥੇ ਇੰਮੀਗ੍ਰੇਸ਼ਨ ਵਾਲਿਆਂ ਨੂੰ ਉੱਥੇ ਖੜੇ ਖੜੇ ਕੋਈ ਜ਼ਿਆਦਾ ਸਵਾਲ ਜਵਾਬ ਨਾ ਕਰਨੇ ਸ਼ੁਰੂ ਕਰਨ ਤੇ ਬੋਲਣਾ ਨਾ ਸ਼ੁਰੂ ਕਰਨ। ਜੇ ਕੋਈ ਸਵਾਲ ਹੋਣ, ਹੈ ਨਾ, ਤਾਂ ਇੱਥੇ Sikh Family Center ਦੀ ਨਾ ਕਮਿਊਨਿਟੀ ਲਈ ਪੰਜਾਬੀ 'ਚ ਵੀ ਅੰਗਰੇਜ਼ੀ ਵਿੱਚ ਵੀ ਹੈਗੀ ਹੈ ਹੈਲਪਲਾਈਨ।
ਠੀਕ ਹੈ। ਹਾਂਜੀ ਹਾਂਜੀ, ਉਹੀ ਮੈਂ ਪੁੱਛਣਾ ਸੀ। ਹਮ ਹਮ।
ਉਸ ਤੇ ਫੋਨ ਕਰਕੇ ਬਿਲਕੁਲ ਗੁਪਤ ਤੇ ਮੁਫਤ ਤੁਸੀਂ ਆਪਣਾ ਹੋਰ ਪੁੱਛ ਸਕਦੇ ਹੋ, ਆਪਣੇ ਆਪਣੇ ਪਰਿਵਾਰ ਦੇ ਜਾਂ ਕੋਈ ਹੋਰ ਨਿੱਜੀ ਸਵਾਲ ਹੋਣ ਤਾਂ ਤੁਸੀਂ ਉੱਥੇ ਕੋਈ ਕਨਫਿਊਜ਼ਨ ਹੋਏ ਤੇ ਤੁਸੀਂ ਉਹਨਾਂ ਨੂੰ ਫੋਨ ਕਰਕੇ ਹੋਰ ਪੁੱਛ ਸਕਦੇ ਹੋ ਕਿ ਬਈ ਮੈਨੂੰ ਵਰਤਣਾ ਚਾਹੀਦਾ ਹੈ, ਨਹੀਂ ਚਾਹੀਦਾ, ਸਾਡੀ ਫੈਮਿਲੀ ਕਿਵੇਂ ਪਲਾਨ ਬਣਾਏ।
ਅੱਛਾ ਜੀ, ਨਹੀਂ, ਬਹੁਤ ਅੱਛਾ ਹੈ। Thank you so much ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।